ਇਹ ਬਹੁਤ ਮੁਸ਼ਕਿਲਾਂਤ ਦੇ ਵਿੱਚ ਹੈ ਕਿ ਇਹ ਦੀ ਸਰਕਾਰ ਨੇ ਇਹਨਾਂ ਦੇ ਆਰਡਰ ਕਰਦੇ ਹੈ ਕਿ ਹੈ ਇਹਨਾਂ ਨੂੰ ਅਪੁਆਇੰਟਮੈਂਟ ਲੈਟਰ ਵੀ ਜੇ ਦਿੱਤੇ ਹੈ ਇਹਨਾਂ ਨੂੰ ਆਰਡਰ ਵੀ ਦਿੱਤੇ ਹੈ ਕਿ ਜਿਹੜੇ ਜਿਹੜੇ ਸਕੂਲਾਂ ਵਿੱਚ ਤੁਸੀਂ ਤਾਇਨਾਤ ਹੋ ਗਏ ਹੋ ਪਰ ਜਦੋਂ ਇਹ ਜਾਂਦੇ ਹੈ ਆਪਣੀ ਨੌਕਰੀ ਤੇ ਤੇ ਉੱਥੇ ਉਥੋਂ ਦੇ ਸਕੂਲ ਇਹਨਾਂ ਨੂੰ ਹਾਜ਼ਰ ਨਹੀਂ ਕਰਦੇ ਹੈਗੇ ਜਿਹੜਾ ਕਿ ਬਹੁਤ ਅਜੀਬ ਗੱਲ ਹੈ ਕਿ ਸਰਕਾਰ ਨੂੰ ਵੀ ਨਹੀਂ ਪਤਾ ਕਿ ਅਸੀਂ ਕੀ ਕਰ ਰਹੇ ਹਾਂ ਇਕਸਾ 86 ਇਹ ਪੀਜੀ ਮਾਸਟਰ ਫੈਕੀ ਹੈ ਉਹਨਾਂ ਵਿੱਚੋਂ 142 ਨੂੰ ਨੌਕਰੀਆਂ ਦਿੱਤੀਆਂ ਗਈਆਂ ਪੋਸਟ ਲਿਟਲ ਦਿੱਤੇ ਗਏ ਹੈ ਪਰ ਉਹ ਜਿਹੜੀ 42 ਹੈ ਕਿ 100 ਉਹਨਾਂ ਨੂੰ ਜਦੋਂ ਆਪਣੀ ਪੋਸਟਿੰਗ ਦੇ ਉੱਤੇ ਜਾਂਦੇ ਹੈ ਉੱਥੇ ਉਸਹਨ ਦੇ ਮੁਖਤਿਆਰ ਇਹਨਾਂ ਨੂੰ ਆਪਣਾ ਅਦਨਿ ਸੰਭਾਲਣ ਦਿੰਦੇ ਸੋ ਇਹ ਬਹੁਤ ਮੁਸ਼ਕਲਤ ਹੈ ਕਿ ਕਾਫੀ ਲੋਕ ਉੱਤੇ ਚੜੇ ਹੋਏ ਐ ਟੈਂਕੀਆਂ ਦੇ ਜਿਹੜਾ ਬਹੁਤ ਖਤਰਨਾਕ ਹੈ ਮੈਂ ਹੁਣੇ ਸੀਐਮ ਸਾਹਿਬ ਨੂੰ ਟੈਲੀਫੋਨ ਕੀਤਾ ਕਿ ਇਹਨਾਂ ਦੀ ਸਿਹਤ ਦਾ ਪਤਾ ਲਾਓ ਕਿ ਕੋਈ ਇਹਦੇ ਵਿੱਚ ਕਮੀ ਤਾਂ ਨਹੀਂ ਹੈ ਜੇ ਕੋਈ ਵਿਟਾਮਿਨਸ ਕਮੀ ਹੋ ਗਈ ਹੈ ਪਾਣੀ ਕਮੀ ਹੋ ਗਿਆ ਇਹਨਾਂ ਦਾ ਲਾਸ਼ ਕੀਤਾ ਜਾਏ ਤੇ ਡੀਐਸਪੀ ਸਾਹਿਬ ਨੂੰ ਕਿਹਾ ਕਿ ਇੱਥੇ ਕਿਉਂ ਕਰਕੇ ਬੀਬੀਆਂ ਹੈਗੀਆਂ ਇੱਥੇ ਜੇ ਕੋਈ ਪੁਲਿਸ ਵੀ ਭੇਜੀ ਜਾਏ ਕਿਉਂਕਿ ਰਾਤ ਨੂੰ ਇਹਨਾਂ ਨੂੰ ਖਤਰਾ ਨਾ ਹੋਏ ਕਿ ਸਸਰਾਂ ਕੀ ਸਰ ਬੀਬੀਆਂ ਇੱਥੇ ਹੈਗੀਆਂ ਪਤਾ ਨਹੀਂ ਜੀ ਇਹ ਹੈ ਪ੍ਰਾਈਮ ਮਿੰਿਸਟਰ ਸਾਹਿਬ ਨੇ ਕੰਡੇ ਆ ਮੈਂ ਕਰੋੜਾਂ ਨੌਕਰੀਆਂ ਦਿੱਤੀਆਂ सीएम साहब भी कहंदे है।, है और ਤੁਹਾਡੇ ਸਾਹਮਣੇ ਆ ਦੇਖਿਆ ਹਾਜ਼ਰ ਨੇ ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ ਪਰ ਇਹਨਾਂ ਨੂੰ ਆਪਣੇ ਪੋਸਟਾਂ ਦੇ ਉੱਤੇ ਜਾਣ ਹੀ ਨਹੀਂ ਦਿੰਦੇ ਸੋ सीएम साहब ਤੇ पीएम साहब ਇੱਕ ਅਵਾਜ਼ ਦੇ ਨਾਲ ਪਬਲਿਕ ਨੂੰ ਖੁਸ਼ ਹੋਰ ਕਹਿ ਰਹੇ ਹੈ ਔਰ ਪਬਲਿਕ ਉਹ ਮੰਨੀ ਜਾ ਰਹੀ ਹੈ ਤੇ ਇੱਥੇ ਅਸਲੀਅਤ ਇਹ ਹੈ ਜਿੱਥੇ ਆਪਾਂ ਇਸ ਮੈਦਾਨ ਤੇ ਟੈਂਕੀਆਂ ਦੇਖੇ ਖੜੇ ਅਸੀਂ ਤਾਂ ਇਹ ਸਾਰਾ ਕੁਝ ਠੀਕ ਕਰਾਂਗੇ ਜੀ ਇਹ ਦੇਖੋ ਸਮੂਹ ਦੇ ਵਿੱਚ ਜਦ ਦਾ ਮੈਂ ਐਮਪੀ ਰਿਟ ਹੋਇਆ ਕੋਈ ਦੰਗਾ ਫਸਾੜ ਕੋਈ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਨਹੀਂ ਹੋਇਆ ਬਹੁਤ ਵਧੀਆ ਤਰ੍ਹਾਂ ਸਾਰਾ ਇਹ ਨਿਜ਼ਾਮ ਚੱਲ ਰਿਹਾ ਹੈ ਔਰ ਸਾਰੇ ਡੀਸੀ ਸਾਰੇ ਐਸਐਸਪੀ ਸਾਰੇ ਪੁਲਿਸ ਬਹੁਤ ਸੋਣਾ ਕੰਮ ਕਰਦੇ ਇੱਥੇ ਇਹ ਐਜੂਕੇਸ਼ਨ ਸੈਕਟਰ ਨੂੰ ਮੈਂ ਲਿਖਿਆ ਹੈ ਕਿ ਜੇ ਤੁਸੀਂ 142 ਨੌਕਰੀਆਂ ਦੇਤੀਆਂ ਇਹਨਾਂ ਦੇ ਕੋਲੇ ਆਰਡਰਸ ਵੀ ਆ ਗਏ ਆ ਜਾ ਫਿਰ ਇਹਨਾਂ ਨੂੰ ਆਪਣੇ ਜਿੱਥੇ ਨੌਕਰੀ ਤੇ ਜਾਣਾ ਚਾਹੀਦਾ ਹੈ ਉੱਥੇ ਇਹਨਾਂ ਨੂੰ ਡਾਕਟਰ ਕਿਉਂ ਨਹੀਂ ਕਰਦੇ ਤੇ ਭਗਤੀ 168 ਨੇ ਜਿਨ੍ਹਾਂ ਨੂੰ ਅਜੇ ਆਪਣੀਆਂ ਚਿੱਠੀਆਂ ਨਹੀਂ ਮਿਲੀਆਂ ਅਪੁਆਇੰਟਮੈਂਟ ਟੈਕਰਸ ਉਹਦੇ ਬਾਰੇ ਕੀ ਕਰਨਾ ਹੈਗਾ ਕਿਨਾ ਪਹਿਲਾਂ ਤਾਂ ਮੈਂ ਸਾਡੇ ਇਲਾਕੇ ਦੇ ਮੈਂਬਰ ਆਫ ਪਾਰਲੀਮੈਂਟ ਸਿਮਰਜੀਤ ਸਿੰਘ ਮਾਨ ਦਾ ਇੱਥੇ ਆਉਣ ਤੇ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੱਤਾ। ਕਾਟਨ ਕੋਰ ਧੰਨਵਾਦ ਕਰਦੀ ਹੈ ਜਿਨ੍ਹਾਂ ਨੇ ਸਾਡੇ ਨਾਲ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਏ ਨੇ ਤੇ ਦੂਸਰੇ ਪਾਸੇ ਮੈਂ ਪੰਜਾਬ ਸਰਕਾਰ ਦੇ ਲਈ ਉਹਨਾਂ ਸ਼ਬਦਾਂ ਦੀ ਦੇ ਕਹੇ ਹੋਏ ਸ਼ਬਦਾਂ ਦੀ ਨਿੰਦਾ ਕਰਦੀ ਹਾਂ ਜਿਹੜੇ ਵਿਧਾਨ ਸਭਾ ਦੇ ਵਿੱਚ ਬੋਲਦੇ ਨੇ ਕਿ 24 ਆਰ ਦਾ ਚੈਲੰਜ ਆ ਕਿ ਜਿਨ੍ਹਾਂ ਕੋਲੇ ਪੁਆਇੰਟਮੈਂਟ ਲੈਟਰ ਨੇ ਉਸ ਸਿੱਧਾ ਚੈਲੰਜ ਕਰਨ ਅਸੀਂ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਸਕੂਲਾਂ 'ਚ ਭੇਜਾਂਗੇ ਮਾਨ ਸਾਹਿਬ ਅਸੀਂ ਤੇਰੇ ਧੂਰੀ ਹਲਕੇ ਦੇ ਵਿੱਚ ਖੜਕੇ ਜਿਸ ਦਿਨ ਵੂਮਨ ਡੇ ਸੀ ਉਸ ਦਿਨ ਦੇ ਟੈਂਕੀਆਂ ਤੇ ਵੀਰ ਤੇ ਪੈਣਾ ਚੜੇ ਹੋਇਆ ਸਾਨੂੰ 4 ਮੰਥ ਹੋ ਗਏ ਨੇ ਤੇ 7 ਦਿਨ ਏਰੀਏ ਦੇ ਵਿੱਚ ਹਲਕੇ ਦੇ ਵਿੱਚ ਜਿਹੜੀਆਂ ਤੇ ਬੈਠਿਆ ਨੂੰ ਹੋ ਗਏ ਪੱਕਣਾ ਲਾਇ ਨੂੰ ਅਜੇ ਤੱਕ ਤੂੰ ਸਾਰ ਨਹੀਂ ਲਈ ਤੇ 24 ਮੰਥ ਕ੍ਰੋਸ ਹੋ ਚੁੱਕੇ ਨੇ ਅਸੀਂ ਸਰਕਾਂ ਤੇ ਜੁਆਇਨਿੰਗ ਲੈ ਕੇ ਅਪਾਇੰਟਮੈਂਟ ਲੈ ਕੇ ਘਰਾਂ ਦੇ ਵਿੱਚ ਰਲ ਰਹੇ ਆ ਦੂਸਰੇ ਪਾਸੇ ਸਾਡੇ ਪੰਜਾਬ ਦੇ ਵਿੱਚ ਜੇ ਅਸੀਂ ਇਹ ਗੱਲ ਕਰੀਏ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਟਾਈਮ ਦੇ ਵਿੱਚ ਤਾਂ ਔਰਤਾਂ ਦੀ ਇੱਜ਼ਤ ਰੱਖੀ ਜਾਂਦੀ ਸੀ ਕਿੰਨਾ ਵੱਲੋਂ ਸਾਡੇ ਪੰਜਾਬ ਦੇ ਨੌਜਵਾਨ ਸਿੱਖਾਂ ਵੱਲੋਂ ਜਿਹੜੀ ਹੈ ਇੱਜ਼ਤ ਦੀ ਰਾਖੀ ਕੀਤੀ ਜਾਂਦੀ ਸੀ ਪਰ ਸਾਡੀਆਂ ਭੈਣਾਂ 7 ਦਿਨਾਂ ਤੋਂ ਲਗਾਤਾਰ ਟੈਂਕੀ ਤੇ ਚੜੀਆਂ ਹੋਈਆਂ ਨੇ ਦਿਨ ਰਾਤ ਉੱਥੇ ਹੀ ਕੱਟ ਰਹੀਆਂ ਨੇ ਪਰ ਇਸ ਗੰਦੀ ਮਾਨ ਸਰਕਾਰ ਨੇ ਸਾਡੀ ਕੋਈ ਸਾਰ ਨਹੀਂ ਲ ਲਈ ਤੇ ਨਾ ਹੀ ਇਹਨਾਂ ਦੇ ਚੁਣੇ ਹੋਏ 92 ਹਲਕਿਆਂ ਦੇ 92 ਮੈਂਬਰਾਂ ਦੇ ਵਿੱਚੋਂ ਇੱਕ ਵੀ ਬੰਦਾ ਸਾਡੀ ਸਾਰ ਲੈਣ ਲਈ ਇੱਥੇ ਪਹੁੰਚਿਆ ਉਹ ਵੀ ਦਿਨ ਸੀ ਜਦੋਂ ਵੋਟਾਂ ਘਰ-ਘਰ ਮੰਗਣ ਜਾਂਦੇ ਸੀ ਸੜਕਾਂ ਤੇ ਪੁੱਛਦੇ ਸੀ ਕਿ ਕੀ ਚੱਲ ਰਿਹਾ ਵਾ ਕਿਹੜੀ ਤੁਹਾਡੀ ਪ੍ਰੋਬਲਮ ਆ ਅਸੀਂ ਤੁਹਾਨੂੰ ਟੈਂਕੀਆਂ ਤੇ ਚੜਨ ਲਈ ਮਜਬੂਰ ਨਹੀਂ ਕਰਾਂਗੇ ਪਰ ਤੁਹਾਡੀ ਜਗ੍ਹਾ ਜਿਹੜੀ ਆ ਸਕੂਲਾਂ ਚ ਹੋਊਗੀ ਪਰ ਅਸੀਂ ਉਹੀ ਉਸ ਇਲਾਕੇ ਚ ਖੜਕੇ ਧੂਰੀ ਵਾਲੇ ਹਲ ਹਲਕੇ ਚ ਖੜਕੇ ਅਸੀਂ ਐਲਾਨ ਕਰਦੇ ਆ ਅਸੀਂ ਅੱਜ ਵੀ ਟੈਂਕੀਆਂ ਤੇ ਚੜੇ ਆ ਮਾਨ ਸਰਕਾਰ ਇਸ ਦੀ ਜ਼ਿੰਮੇਵਾਰ ਆ ਜੇ ਕੱਲ ਨੂੰ ਅਸੀਂ ਕੋਈ ਵੀ ਵੱਡਾ ਐਕਸ਼ਨ ਲੀਕਦੇ ਆ ਇਸ ਦਾ ਜ਼ਿੰਮੇਵਾਰ ਹਰਜੋਤ ਸਿੰਘ ਬੈਂਸ ਗੁਰਚਨ ਸ਼ਾਵੜਾ ਤੇ ਭਗਵੰਤ ਮਾਨ ਸਰਕਾਰ ਹੋਵੇਗੀ ਇਹ ਸਾਰੀ ਗੱਪੀਆਂ ਦੀ ਸਰਕਾਰ ਰੜ ਕੇ ਕਰਦੀ ਕੁਝ ਹੋਰ ਆ ਤੇ ਦਿਖਾਉਂਦੀ ਕੁਝ ਹੋਰ ਆ ਸਾਨੂੰ ਕਿੰਨਾ ਟਾਈਮ ਹੋ ਗਿਆ ਕਿ ਜਿਹੜੀਆਂ ਨਿਯੁਕਤੀ ਪੱਤਰ ਲੈ ਕੇ ਬੈਠਿਆਂ ਨੂੰ ਜਿਹੜੀਆਂ ਗੱਲਾਂ ਇਹ ਕਰਦੇ ਸੀ ਸਾਨੂੰ ਨਿਯੁਕਤੀ ਪੱਤਰ ਦੇ ਕੇ ਵੀ ਅਸੀਂ ਸਕੂਲਾਂ 'ਚ ਭੇਜਾਂਗੇ ਸਪੋਰਟਸ ਦੇ ਪੱਦਰ ਨੂੰ ਉੱਚਾ ਚੱਕਾਂਗੇ ਪਰ ਅਸੀਂ ਫੇਰ ਸੜਕਾਂ 'ਤੇ ਰੁਲ ਰਹੇ ਆ ਇਹ ਮਾਨ ਸਰਕਾਰ ਦੇ ਉੱਤੇ ਬਹੁਤ ਵੱਡਾ ਤੱਬਾ ਉਹ ਐਮਪੀ ਦੇ ਵਿੱਚ ਇੱਥੋਂ ਹੀ ਚੋਣਾਂ ਦਾ ਟਾਈਮ ਆ ਗਿਆ ਐਮਪੀ ਦੇ ਵਿੱਚੋਂ ਫੇਰ ਸੀਟ ਦੇ ਲਈ ਜਿਹੜਾ ਵਾ ਤੇ ਉਮੀਦਵਾਰ ਨੂੰ ਖੜਾ ਕਰਦੇ ਆਪਾਂ ਤੇ ਅਸੀਂ ਡਟ ਕੇ ਉਹਦਾ ਬਾਈਕਾਟ ਕਰਾਂਗੇ ਕਿਉਂਕਿ ਸਾਡੀ ਹੁਣ 92 ਮੈਂਬਰਸ ਆਰ ਨਹੀਂ ਲੈਂਦੇ ਸਨੇ ਭਗਵੰਤ ਮਾਨ ਵੀ ਸਾਰ ਨਹੀਂ ਲੈਂਦਾ ਸਾਡੇ ਕੋਲੇ ਉਹ ਟਾਈਮ ਦੂਰ ਨਹੀਂ ਅਸੀਂ ਚੋਣਾਂ ਦੇ ਵਿੱਚ ਇਹਨਾਂ ਨੂੰ ਪਿੱਛੇ ਛੱਡਾਂਗੇ ਘਰ ਘਰ ਜਾ ਕੇ ਗਵਾਂਡੀਆਂ ਨੂੰ ਪੈਣਾ ਨੂੰ ਰਿਸ਼ਤੇਦਾਰਾਂ ਨੂੰ ਅਵੇਅਰ ਕਰਾਂਗੇ ਕਿ ਆਹ ਪਾਰਟੀ ਦਾ ਜਿਹੜਾ ਰੱਜ ਕੇ ਵਿਰੋਧ ਕੀਤਾ ਜਾਵੇ ਧੰਨ ਅਗਲਾ ਸੰਗਠਨ ਕੀ ਰਹੇਗਾ ਤੇ ਇੱਕ ਮੈਂ ਹੋਰ ਪਰ ਜਿਹੜੇ ਸਾਡੇ ਵਿੱਚ ਬਿਰਾਜਮਾਨ ਹੋਏ ਨੇ ਉਹਨਾਂ ਨੇ ਸਾਡੀ ਜਿਹੜੀ ਆ ਇੱਥੇ ਆ ਕੇ ਬਹੁਤ ਹੀ ਜ਼ਿਆਦਾ ਉਹਨਾਂ ਦੇ ਜਿਹੜੇ ਮੈਂਬਰ ਨੇ ਅਲੱਗ-ਅਲੱਗ ਜਿਹੜੇ ਉਹਧਿਆਂ ਤੇ ਕੰਮ ਕਰਦੇ ਨੇ ਉਹ ਸਾਡੇ ਵਿੱਚ ਬਹੁਤ ਸਾਰੀਆਂ ਸਵਾਵਾਂ ਨਿਭਾ ਰਹੇ ਨੇ ਜਿਵੇਂ ਮੈਡੀਕਲ ਦੀਆਂ ਫੈਸਿਲਿਟੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ ਦੂਸਰੇ ਪਾਸੇ ਜਿਹੜੇ ਅਸੀਂ ਸਟੇ ਕਰ ਰਹੇ ਹਾਂ ਕੈਂਪ ਦੇ ਵਿੱਚ ਇੱਥੇ ਲੱਗਿਆ ਹੋਇਆ ਸਾਡਾ ਧਰਨਾ ਲੱਗਿਆ ਹੋਇਆ ਵਾ ਉਹ ਸਾਡੀ ਮੈਡੀਕਲ ਸੁਵਿਧਾ ਦੇ ਨਾਲ ਨਾਲ ਸਾਨੂੰ ਜਿਹੜਾ ਲੰਗਰ ਵੀ ਪ੍ਰੋਵਾਈਡ ਕਰਦੇ ਆ ਤਿੰਨੋਂ ਟਾਈਮ ਖਾਣਾ ਇਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਵੱਲੋਂ ਸਾਨੂੰ ਇੱਥੇ ਪਹੁੰਚਾਇਆ ਜਾ ਰਿਹਾ ਤੇ ਸਾਡੀ ਟਾਈਮ ਟੂ ਟਾਈਮ ਖਬਰ ਲਈ ਜਾ ਰਹੀ ਆ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਆ ਜਿੰਨਾ ਟਾਈਮ ਇਹ ਸਾਡਾ ਪ੍ਰੋਟੈਸਟ ਜਾਰੀ ਆ ਉਹਨਾਂ ਟਾਈਮ ਉਹ ਸਾਡਾ ਜਿਹੜਾ ਵਾ ਸਾਥ ਦੇਣਗੇ ਧੰਨਵਾਦ